ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਸਾਰੇ ਜੋ ਇਲਾਕੇ ਦੇ ਸਿੰਘ ਨੇ ਇੱਥੇ ਇਕੱਠੇ ਹੋਏ ਨੇ, ਜੋ ਸੰਦੀਪ ਸਿੰਘ ਬਰਿਆਰਾਂ ਦਾ ਰਹਿਣ ਵਾਲਾ ਹੈ, ਉਹਦਾ ਜੋ ਝਗੜਾ ਹੋਇਆ ਸੀ, ਉਹਦੇ ਵਿੱਚ ਜੋ ਉਹਦੇ ਗਵਾਂਢੀ ਨੇ ਉਹਨਾਂ ਨੇ ਝਗੜਾ ਤੇ ਕੀਤਾ ਹੀ ਕੀਤਾ, ਪਰ ਇੱਕ ਆਪਸ ਦੇ ਵਿੱਚ ਝਗੜਾ ਹੋ ਜਾਂਦਾ। ਇੱਕ ਉਹਨਾਂ ਦੀ ਦਸਤਾਰ ਲਾਹੀ ਗਈ ਹੈ ਤੇ ਕੰਘਾ ਜਿਹੜਾ ਫੜ ਕੇ ਤੋੜਿਆ ਗਿਆ ਉਹਨੂੰ ਜਾਣ ਬੁੱਝ ਕੇ, ਉਹਦੇ ਕਕਾਰਾਂ ਦੀ ਬੇਅਦਬੀ, ਉਹਦੀ ਸ੍ਰੀ ਸਾਹਿਬ ਦੀ, ਉਹਦੇ ਕੰਘੇ ਦੀ, ਉਹਨੂੰ ਕੇਸਾਂ ਤੋਂ ਫੜ ਫੜ ਕੇ ਥੱਲੇ ਸੁੱਟਿਆ ਗਿਆ, ਉਹਦਾ ਸਿਰ ਥੱਲੇ ਮਾਰਿਆ ਗਿਆ, ਜਿਹਦੇ ਨਾਲ ਜੋ ਰਿਪੋਰਟ ਦੇ ਵਿੱਚ ਆਇਆ ਤੇ ਉਹਦੇ ਸਿਰ ਦੇ ਵਿੱਚ ਖੂਨ ਵੀ ਜੰਮਿਆ। ਤੇ ਇਹ ਹੁਣ ਦਾ ਕੰਮ ਨਹੀਂ, ਇਹ ਕੋਈ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਅਸੀਂ ਪਹਿਲਾਂ ਵੀ ਇਹਨਾਂ ਦੇ ਘਰ, ਇਹਨਾਂ ਦੇ ਪਿੰਡ ਇਕੱਠੇ ਹੋਏ ਸੀ ਤੇ ਇਹਨਾਂ ਦੀ ਚੌਂਕੀ ਵਿੱਚ ਇਹ ਰਿਪੋਰਟ ਵੀ ਕੀਤੀ ਗਈ ਸੀ। ਉਦੋਂ ਇਹਦੀ ਸਿੰਘਣੀ ਦੀ ਦਸਤਾਰ ਲਾਹੀ ਗਈ ਸੀ ਤੇ ਇਹਦੀ ਸ੍ਰੀ ਸਾਹਿਬ ਦੀ ਵੀ ਬੇਅਦਬੀ ਉਦੋਂ ਕੀਤੀ ਗਈ ਸੀ। ਉਦੋਂ ਚੌਂਕੀ ਵਿੱਚ ਬਹਿ ਕੇ ਤੇ ਬਰਿਆਰਾਂ ਚੌਂਕੀ ਦੇ ਵਿੱਚ ਬਹਿ ਕੇ ਸਾਰੇ ਸਿੰਘਾਂ ਦੇ ਸਾਹਮਣੇ ਇਹ ਫੈਸਲਾ ਹੋਇਆ ਸੀ, ਇਹਨਾਂ ਦਾ ਝਗੜਾ ਮੁੱਕਾ। ਉਦੋਂ ਬਾਅਦ ਚ ਉੱਥੇ ਕਈ ਵਾਰ ਉਸੇ ਚੌਂਕੀ ਦੇ ਵਿੱਚ ਇਹਨਾਂ ਦਾ ਬਹਿ ਕੇ ਫੈਸਲਾ ਹੋਇਆ। ਤੇ ਹੁਣ ਜਿਹੜੀ ਲੜਾਈ ਹੋਈ ਹੈ, ਸੰਦੀਪ ਸਿੰਘ ਹੁਣ ਉੱਥੇ ਸਰਕਾਰੀ ਹਸਪਤਾਲ ਉੱਥੇ ਦਾਖਲ ਹੈ, ਉਹਨੂੰ ਸੱਟਾਂ ਲੱਗੀਆਂ ਨੇ ਤੇ ਇਹਨਾਂ ਨੇ ਇਹਦੀ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ। ਤੇ ਅਸੀਂ ਉੱਥੇ ਹਸਪਤਾਲ ਵੀ ਗਏ ਸੀ ਕੱਲ੍ਹ, ਇੱਥੇ ਦੀਨਾਨਗਰ ਥਾਣੇ ਦੇ ਵਿੱਚ ਵੀ ਗਏ ਸੀ ਤੇ ਉਹਨਾਂ ਨੂੰ ਕੱਲ੍ਹ ਦਾ ਸਮਾਂ ਦਿੱਤਾ ਗਿਆ ਸੀ, ਪਰ ਉਹ ਕੋਈ ਕਾਰੀ- ਕਾਰਵਾਈ ਹੁਣ ਤੱਕ ਨਹੀਂ ਕੀਤੀ ਗਈ। ਤੇ ਹੁਣ ਅਸੀਂ ਸਾਰੇ ਸਿੰਘ ਇਕੱਠੇ ਹੋ ਕੇ ਤੇ ਐਸਐਸਪੀ ਸਾਹਿਬ ਨੂੰ ਮਿਲਣ ਆਏ ਆ, ਉਹਨਾਂ ਨੂੰ ਆਪਣੀ ਐਪਲੀਕੇਸ਼ਨ ਦਵਾਂਗੇ ਤੇ ਸਾਨੂੰ ਉਮੀਦ ਹੈ ਵੀ ਉਹ ਜੋ ਇਹ ਲੰਮੇ ਸਮੇਂ ਤੋਂ ਸੰਦੀਪ ਸਿੰਘ ਦਾ ਝਗੜਾ ਚੱਲਦਾ, ਉਹਦੀ ਆਪਣੇ ਸ- ਅਹ ਇਹਦਾ ਖਤਮ ਕਰਨਗੇ। ਸੋ ਉਹਨਾਂ ਨੂੰ ਮਿਲ ਕੇ ਤੇ ਬਾਅਦ ਦੇ ਵਿੱਚ ਜੋ ਵੀ ਇਹਦੋਂ ਅੱਗੇ ਕਾਰਵਾਈ ਹੋਏਗੀ, ਉਹ ਸਾਰੇ ਸਿੰਘ ਇਨਸਾਫ, ਸਾਨੂੰ ਉਮੀਦ ਹੈ ਵੀ ਇਨਸਾਫ ਮਿਲੇਗਾ ਤੇ ਬਾਕੀ ਜੋ ਬਾਅਦ ਵਿੱਚ ਹੋਏਗੀ ਉਹ ਸਾਰੇ ਸਿੰਘ ਮਿਲਣਗੇ ਤੇ ਉਹ ਅਹ, ਜੋ ਵੀ ਹੋਏਗਾ ਅੱਗੇ ਕਾਰਵਾਈ ਕਰਨਗੇ। ਕਾਰਨ ਇਹ ਹੈ ਵੀ ਇਹ ਹਿੰਦੂ ਪਰਿਵਾਰ ਨਾਲ ਸੰਬੰਧਿਤ ਰੱਖਦੇ ਨੇ ਤੇ ਇਹਨਾਂ ਨੇ ਅੰਮ੍ਰਿਤ ਛਕ ਲਿਆ, ਇਹ ਸਿੱਖ ਬਣ ਗਏ ਨੇ, ਲਾਗੇ ਸਾਰੇ ਪਰਿਵਾਰ ਦੂਸਰੇ ਨੇ। ਉਹ ਇਹਨਾਂ ਨਾਲ ਜੋ ਆਪਸ ਦੇ ਵਿੱਚ ਇਹਨਾਂ ਦਾ ਭਾਈਚਾਰਾ ਸਾਰਾ, ਉਹ ਇਹਨਾਂ ਨਾਲ ਈਰਖਾ ਕਰਦਾ। ਪਹਿਲਾਂ ਜਦੋਂ ਪਹਿਲੀ ਵਾਰ ਇਹ ਜਿਹੜਾ ਮਸਲਾ ਸਾਡੇ ਧਿਆਨ ਵਿੱਚ ਆਇਆ ਸੀ, ਉਦੋਂ ਵੀ ਇਹਨੇ ਪੋਥੀਆਂ ਰੱਖੀਆਂ ਸੀ ਤੇ ਉਦੋਂ ਥਾਣੇ ਵਿੱਚ ਉੱਥੇ ਜੋ ਚੌਂਕੀ ਹੈ ਇਹਨਾਂ ਦੇ ਪਿੰਡ, ਉੱਥੇ ਇਹ ਬੀੜੀਆਂ ਸੁ- ਸੁੱਟਣ ਦਾ ਕੇਸ ਆਇਆ ਸੀ। ਇਹ ਜਥੀ ਜਥੇਬੰਦੀ ਵੱਲ ਵੱਲੋਂ ਸਾਨੂੰ ਭੇਜਿਆ ਗਿਆ ਸੀ ਤੇ ਉਦੋਂ ਵੀ ਇਹਨਾਂ ਇਹਨੇ ਪੋਥੀਆਂ ਰੱਖੀਆਂ ਸੀ ਘਰ ਤੇ ਉਹ ਬੀੜੀਆਂ ਸੁੱਟਦੇ ਰਹੇ ਨੇ ਇਹਨਾਂ ਦੇ ਘਰ ਲਾਗੇ।
ਜੇਕਰ ਇੱਥੇ ਇਨਸਾਫ ਮਿਲਦਾ ਠੀਕ ਹੈ, ਨਹੀਂ ਤੇ ਪਾਕਿਸਤਾਨ ਨੂੰ ਵੀ ਕਰੋਗੇ ਮਿਲ ਜੂ।
ਹਾਂਜੀ, ਫਿਰ ਅੱਗੇ ਜਥੇਬੰਦੀਆਂ ਤੱਕ ਤੇ ਗੱਲ ਪਹੁੰਚੇਗੀ ਜ਼ਰੂਰ। ਹੁਣ ਤੇ ਥੋੜ੍ਹੇ ਇਲਾਕੇ ਦੇ ਜਿਹੜੇ ਸਿੰਘ ਨੇ, ਅਹ ਚੋਣਵੇਂ ਸਿੰਘ ਨੇ, ਉਹ ਇਕੱਠੇ ਹੋਏ ਨੇ, ਉਦੋਂ ਅੱਗੇ ਵੀ ਫਿਰ ਇਨਸਾਫ ਦੇ ਤੇ ਮਿਲਣਾ ਚਾਹੀਦਾ, ਇਨਸਾਫ ਤੇ ਮਿਲੇਗਾ ਜ਼ਰੂਰ।
ਅੱਜ ਗੁਰਦਾਸਪੁਰ ਦੀਆਂ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਸਿਰਫ ਆਗੂ ਸਾਹਿਬਾਨ ਜੋ ਐਸਐਸਪੀ ਦਫ਼ਤਰ ਗੁਰਦਾਸਪੁਰ ਐਸਐਸਪੀ ਸਾਹਿਬ ਨੂੰ ਮਿਲਣ ਵਾਸਤੇ ਪਹੁੰਚੇ ਆ, ਔਰ ਜਿਸ ਦਾ ਮੇਨ ਕਾਰਨ ਇਹ ਹੈ ਕਿ ਜੋ ਗਿਆਨੀ ਸੰਦੀਪ ਸਿੰਘ ਵਾਸੀ ਪਿੰਡ ਬਰਿਆਰ, ਜੋ ਪਿਛਲੇ ਦਿਨੀਂ ਕੁਝ ਸ਼ਰਾਰਤੀ ਅਨਸਰਾਂ ਨੇ ਸਿੱਧੇ ਤੌਰ ਤੇ ਟਾਰਗੇਟ ਕਰਕੇ ਸੰਦੀਪ ਸਿੰਘ ਹੋਣਾਂ ਨੂੰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਔਰ ਕਕਾਰਾਂ ਦੀ ਵੀ ਬੇਅਦਬੀ ਕੀਤੀ ਗਈ।
ਵੱਖ-ਵੱਖ ਪਿੰਡਾਂ ਦੇ ਵਿੱਚ ਗਿਆਨੀ ਸੰਦੀਪ ਸਿੰਘ ਹੋਣਾ ਵੱਲੋਂ ਅ, ਜਿੱਥੇ ਗੁਰਮਤਿ ਦੀਆਂ ਕਲਾਸਾਂ ਲਗਾਈਆਂ ਜਾਂਦੀਆਂ ਨੇ, ਸਿੱਖੀ ਦਾ ਪ੍ਰਚਾਰ ਕੀਤਾ ਜਾਂਦਾ, ਇੱਕ ਪ੍ਰਚਾਰਕ ਦੇ ਰੂਪ ਦੇ ਵਿੱਚ ਉਹ ਸਮਾਜ ਦੇ ਵਿੱਚ ਵਿਚਰ ਰਹੇ ਨੇ, ਪਰ ਉਹਨਾਂ ਦੇ ਹੀ ਕੁਝ ਸ਼ਰਾਰਤੀ ਅਨਸਰ ਜੋ ਉਹਨਾਂ ਦੇ ਆਂਢ ਗੁਆਂਢ ਵਿੱਚ ਵਸਦੇ ਆ, ਉਹ ਲੰਬੇ ਸਮੇਂ ਤੋਂ, ਪਿਛਲੇ ਕਾਫੀ ਕੁਝ ਸਾਲਾਂ ਤੋਂ ਉਹਨਾਂ ਨੂੰ ਹਰ ਗੱਲ ਦੇ ਉੱਪਰ ਤੰਗ ਪਰੇਸ਼ਾਨ ਕਰਦੇ ਨੇ। ਕਾਫੀ ਉਹਨਾਂ ਦੇ ਖਿਲਾਫ ਉਹਨਾਂ ਨੇ ਅੱਗੇ ਵੀ ਐਕਸ਼ਨ ਚੁੱਕੇ ਨੇ। ਹੁਣ ਫੇਰ ਕੋਈ ਨਾ ਕੋਈ ਬਹਾਨਾ ਬਣਾ ਕੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਔਰ ਇਸ ਦਾ ਸਖਤ ਵਿਰੋਧ ਕਰਦਿਆਂ ਅੱਜ ਸਾਰੀਆਂ ਜਥੇਬੰਦੀ ਐਸਐਸਪੀ ਗੁਰਦਾਸਪੁਰ ਪਹੁੰਚੀਆਂ ਨੇ ਕਿ ਜੋ ਕੇਸਾਂ ਦੀ ਔਰ ਕਕਾਰਾਂ ਦੀ ਅਹ, ਬੇਅਦਬੀ ਕੀਤੀ ਗਈ ਆ, ਉਹਦੇ ਉੱਪਰ ਬਣਦੀ ਜਿਹੜੀ ਆ ਕਾਰਵਾਈ ਕੀਤੀ ਜਾਵੇ, ਉਹਨਾਂ ਧਾਰਾਵਾਂ ਦੇ ਤਹਿਤ ਇਹਨਾਂ ਸ਼ਰਾਰਤੀ ਅਨਸਰਾਂ ਦੇ ਉੱਪਰ ਪਰਚਾ ਦਰਜ ਕੀਤਾ ਜਾਵੇ। ਇਹ ਅਪੀਲ ਲੈ ਕੇ, ਇਹ ਮੰਗ ਲੈ ਕੇ ਅਸੀਂ ਐਸਐਸਪੀ ਗੁਰਦਾਸਪੁਰ ਜੀ ਕੋਲ ਅਹ, ਪਹੁੰਚੇ ਆ ਔਰ ਆਸ ਕਰਦੇ ਆ ਕਿ ਇਹ ਸਾਰੀਆਂ ਸਿੱਖ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਸਾਡੀ ਜਿਹੜੀ ਅਹ, ਦਰਦ ਆ, ਉਹਨੂੰ ਪ੍ਰਸ਼ਾਸਨ ਮਹਿਸੂਸ ਕਰੂਗਾ ਔਰ ਜਿਹੜੀ ਬਣਦੀ ਕਾਰਵਾਈ ਆ, ਉਹ ਇਹਨਾਂ ਦੋਸ਼ੀਆਂ ਦੇ ਉੱਪਰ ਕੀਤੀ ਜਾਵੇਗੀ।